ਨੂੰਹ ਨੂੰ ਮਾਰ ਕੇ ਤੂੜੀ ਵਾਲੇ ਕੋਠੇ ਵਿੱਚ ਦੱਬਿਆ। Lehragaga ਸਥਿਤ ਪਿੰਡ ਨੰਗਲਾਂ ਵਿਖੇ 4 ਦਿਨਾਂ ਪਹਿਲਾਂ ਗੁੰਮ ਹੋਈ ਵਿਆਹੁਤਾ ਔਰਤ ਦੀ ਲਾਸ਼ ਸਹੁਰੇ ਘਰ ਅੰਦਰੋਂ ਹੀ ਤੂੜੀ ਵਾਲੇ ਕੋਠੇ ਵਿੱਚੋਂ ਗਲੀ ਸੜੀ ਹਾਲਤ ਵਿੱਚ ਬਰਾਮਦ ਹੋਈ। ਜ਼ਿਕਰਯੋਗ ਹੈ ਕਿ ਸਹੁਰੇ ਪਰਿਵਾਰ ਵੱਲੋਂ 10 ਫਰਵਰੀ ਨੂੰ ਸੋਸ਼ਲ ਮੀਡੀਆ ਉੱਪਰ ਅਤੇ ਪਿੰਡਾਂ ਵਿੱਚ ਆਪਣੀ ਨੂੰਹ ਦੇ ਗੁੰਮ ਹੋਣ ਸੰਬੰਧੀ ਸੂਚਿਤ ਕਰਵਾਇਆ ਗਿਆ ਸੀ, ਜਦਕਿ ਮ੍ਰਿਤਕ ਔਰਤ ਦਾ ਪੇਕਾ ਪਰਿਵਾਰ 4 ਦਿਨਾਂ ਤੋਂ ਆਪਣੀ ਲੜਕੀ ਦੀ ਭਾਲ ਵਿੱਚ ਸੀ।
ਮੇਰੇ ਕੋਲ ਪਹਿਲਾਂ 8 ਤਰੀਕ ਨੂੰ ਫੋਨ ਆਇਆ, ਉੱਦੇ ਵੀ ਰੋਈ ਆਈ। ਰੋ ਕੇ ਮੈਨੂੰ ਮੈਂ ਪੁੱਛਿਆ ਮੈਂ ਕੀ ਕਾਰਨ ਹੈ, ਕਹਿੰਦੀ ਮੈਂ ਪ੍ਰਾਹੁਣੇ ਨੂੰ ਪੁੱਛਿਆ ਮੈਂ ਕਿਵੇਂ, ਕਹਿੰਦੀ ਪਰੇਸ਼ਾਨ ਜਿਹੀ ਹੋ ਕੇ ਰੋ ਪਈ, ਦੱਸਿਆ ਨਹੀਂ ਮੈਨੂੰ ਕੁਛ ਵੀ। ਦੱਸ ਕੇ ਫਿਰ ਉਹਨੂੰ ਐਂ ਸੀ ਵੀ ਮੈਂ ਲੱਗ ਗਿਆ ਰੋਣ। ਫਿਰ ਉਹਨੇ ਦੁਬਾਰੇ ਫੋਨ ਲਾਇਆ ਵੀ ਖੁਸ਼ ਰੱਖਾਂ ਇਹਨੂੰ, ਸਾਨੂੰ ਦੱਸ ਕੇ ਰਾਜੀ ਨਹੀਂ ਸੀ ਕਿਸੇ ਨੂੰ ਵੀ, ਕਿਉਂ ਨਾ ਮੇਰਾ ਆਪੇ ਨੂੰ ਤਕਲੀਫ ਦੇ ਕੇ ਰਾਜੀ ਸੀ, ਉਹ ਨਾ ਸਾਨੂੰ ਦੇ ਕੇ ਰਾਜੀ ਸੀ। ਹੁਣ ਦੁਬਾਰੇ ਫੋਨ ਕਰਿਆ, ਕਹਿੰਦੀ ਮੈਂ ਖੁਸ਼ ਹਾਂ, ਮੁੰਡੇ ਨਾਲ ਮੇਰੀ ਗੱਲ ਕਰਾਈ ਆ, ਛੋਟਾ ਜਿਹਾ ਭਾਣਜਾ, ਵੀਡੀਓ ਕਾਲ 'ਤੇ ਗੱਲ ਕਰਾਈ ਹੈ। ਉਹ ਤੋਂ ਬਾਅਦ ਫਿਰ ਅਗਲੇ ਦਿਨ ਇਹ ਭਾਣਾ ਵਾਪਰੇ ਜਿਹੜਾ ਇਹ ਗੱਲ ਹੋਈ ਹੈ। ਪਹਿਲਾਂ ਸਾਨੂੰ ਦਿਨੇ ਕੋਈ ਫੋਨ ਨਹੀਂ ਆਇਆ, ਜਦੋਂ ਸਾਨੂੰ 4 ਕੁ ਵਜੇ ਫੋਨ ਆਇਆ ਵੀ ਕੁੜੀ ਗੁੰਮ ਹੋ ਗਈ। ਅਸੀਂ ਨੇ ਮੈਂ ਲੈ ਲੈਣ ਤੇਲ ਪਵਾਉਣ ਆ ਰਿਹਾ ਸੀ ਕੈਂਚੀ, ਇੱਕ ਮਿੰਟੂ ਸੀ ਨਾ ਪਿੰਡ ਦਾ ਮੁੰਡਾ, ਉਹਨੂੰ ਮੋੜ ਕੇ ਗੱਡੀ ਫਿਰ ਮੈਂ ਉਸੇ ਵਕਤ ਘਰੇ ਵਗ ਗਿਆ। ਘਰੇ ਜਾ ਕੇ ਮੇਰੀ ਮੰਮੀ ਡੈਡੀ ਅਤੇ ਇੱਕ ਪ੍ਰਾਹੁਣਾ ਭੇਜੇ ਨੇ ਜਾ ਕੇ। ਫਿਰ ਇਹਨਾਂ ਨੇ ਮੈਨੂੰ ਫੋਨ ਕਰਿਆ, ਇਹਨਾਂ ਨੇ ਦੁਬਾਰੇ ਜਦੋਂ ਮੰਮੀ ਡੈਡੀ ਆ ਗਏ ਉਰੇ ਵੀ ਕੁੜੀ ਲੱਭ ਗਈ ਇੱਥੇ ਸੇਖੂਵਾਸ ਦੱਸਦੇ ਨੇ ਕੋਈ। ਫਿਰ ਅਸੀਂ ਹੱਥ ਨੇ ਉੱਥੇ ਆਏ ਸੇਖੂਵਾਸ, ਘੋੜੇ ਤੋਂ ਮੁੰਡੇ ਲੈ ਕੇ ਆਏ।
ਮਤਲਬ ਤੁਸੀਂ ਭਾਲ ਕਰਦੇ ਰਹੇ 4 ਦਿਨ?
ਹਾਂ, ਸਾਨੂੰ ਐਂ ਕਹੀਂਗੇ ਵੀ ਕਿਤੇ ਉੱਥੇ ਹੈ ਉੱਥੇ ਹੈ, ਅਸੀਂ ਐਂ ਉਲਝਤਣੀ 'ਚ ਰਹੀਂਗੇ।
ਠੀਕ ਹੈ।
ਹਾਂ, ਐਂ ਨਹੀਂ ਦੱਸਿਆ ਵੀ ਕੋਈ ਆਹ ਚੱਕਰ ਸੀ।
ਤੁਸੀਂ ਇੱਥੇ ਪਹਿਰਾ ਰੱਖਿਆ ਗਿਆ ਹੈ ਤੁਹਾਡੇ ਪਿੰਡ ਵੱਲੋਂ ਵੀ ਮਤਲਬ?
ਹਾਂ, ਪਿੰਡ ਵੱਲੋਂ, ਮੇਰੇ ਡੈਡੀ ਵੱਲੋਂ, ਬਾਕੀ ਪਿੰਡ ਦੇ ਮੁੰਡੇ ਆਉਂਦੇ ਰਹਿੰਦੇ ਸੀ ਰੋਜ਼। ਹਾਂ, ਰਿਸ਼ਤੇਦਾਰ ਸੀ ਸਾਰੇ, ਘਾਸੀ ਵਾਲਾ ਮਾਸੜ ਹੋਰੀ।
6-7 ਬੰਦੇ ਰਹਿੰਦੇ ਅਸੀਂ। ਮਤਲਬ ਕਿ ਪਹਿਰਾ ਰੱਖਿਆ। ਅੱਜ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ ਇੱਥੇ ਪਈ ਹੈ ਜਾਂ ਕਿਵੇਂ, ਕੀ ਗੱਲ ਹੋਈ ਹੈ?
ਇਹਨਾਂ ਨੇ ਆਪ ਹੀ ਦੇਖਿਆ ਵੀ ਇੱਥੇ ਮੁਸਕ ਉੱਠ ਰਹੀ ਹੈ ਜਾਂ ਐਂ ਹੋ ਰਿਹਾ, ਗੁੱਤਨੀ ਜਿਹੀ ਲੱਭੀ ਵਿੱਚੋਂ ਅੰਦਰੋਂ ਸਵਾਹ ਚੋਂ, ਫਿਰ ਪਤਾ ਲੱਗਿਆ ਜੀ। ਸਾਨੂੰ ਕੋਈ ਦੱਸਿਆ ਨਹੀਂ ਪਹਿਲਾਂ, ਸਾਨੂੰ ਐਂ 605 'ਚ ਪਾਉਂਦੇ ਰਹੇ ਵੀ ਕਦੇ ਇੱਧਰ ਲੱਭੀ ਹੈ ਜਾਂ ਇੱਧਰ ਲੱਭੀ ਹੈ, ਕੋਈ ਇਹੋ ਜਿਹੀ ਗੱਲ ਨਹੀਂ।
ਹੁਣ ਕਿੰਨੇ ਬੰਦਿਆਂ 'ਤੇ ਤੁਹਾਨੂੰ ਸ਼ੱਕ ਹੈ, ਕਿੰਨੇ ਬੰਦਿਆਂ ਦੇ?
ਸਾਨੂੰ ਤਾਂ ਸਾਰੀ 'ਤੇ ਸ਼ੱਕ ਹੈ ਜੀ।
ਚਾਰਾਂ ਦੇ ਪਰਚਾ।
ਹਾਂ ਜੀ, ਇਕੱਲਾ ਬੰਦਾ ਇਹੋ ਜਿਹਾ ਕੰਮ ਨਹੀਂ ਕਰ ਸਕਦਾ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਇਹਨਾਂ ਦੇ, ਕੀ ਕਾਰਵਾਈ ਹੋਣੀ ਚਾਹੀਦੀ?
ਅਸੀਂ ਤਾਂ ਇਹ ਮੰਗ ਕਰਦੇ ਪੂਰੀ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ।
ਮ੍ਰਿਤਕ ਔਰਤ ਦੀ ਲਾਸ਼ ਡਿਊਟੀ ਮੈਜਿਸਟਰੇਟ ਵਜੋਂ ਤਾਇਨਾਤ ਤਹਿਸੀਲਦਾਰ ਸੁਰਿੰਦਰ ਸਿੰਘ ਦੀ ਦੇਖ-ਰੇਖ ਹੇਠ ਕੱਢੀ ਗਈ। ਉਸ ਸਮੇਂ ਮ੍ਰਿਤਕ ਔਰਤ ਦੇ ਪੇਕੇ ਪਰਿਵਾਰ ਸਮੇਤ ਸੈਂਕੜੇ ਲੋਕ ਪਿੰਡ ਭੁਟਾਲ ਕਲਾਂ ਤੋਂ ਨੰਗਲਾਂ ਵਿਖੇ ਇਕੱਠੇ ਹੋ ਕੇ ਘਰ ਅੰਦਰ ਬੈਠੇ ਹੋਏ ਸਨ, ਤਾਂ ਪੁਲਿਸ ਨੇ ਉਹਨਾਂ ਨੂੰ ਆਪਣੀ ਸਿਆਣਪ ਨਾਲ ਬਾਹਰ ਕੱਢਿਆ ਅਤੇ ਸਹੁਰੇ ਪਰਿਵਾਰ ਨੂੰ ਗ੍ਰਿਫਤਾਰ ਕਰਕੇ ਮੌਕੇ ਤੋਂ ਪੁਲਿਸ ਥਾਣਾ Lehragaga ਲੈ ਗਏ। ਪਿੰਡ ਭੁਟਾਲ ਕਲਾਂ ਦੇ ਦਰਸ਼ਨ ਸਿੰਘ ਦੀ ਪੁੱਤਰੀ ਸੁਖਜੀਤ ਕੌਰ ਦਾ ਵਿਆਹ 3 ਕੁ ਵਰ੍ਹੇ ਪਹਿਲਾਂ ਲਵਪ੍ਰੀਤ ਸਿੰਘ ਪੁੱਤਰ ਕਰਮਜੀਤ ਸਿੰਘ ਵਾਸੀ ਨੰਗਲਾਂ ਨਾਲ ਹੋਇਆ ਸੀ। ਮ੍ਰਿਤਕਾ ਇੱਕ 1.5 ਸਾਲ ਦੇ ਬੱਚੇ ਦੀ ਮਾਂ ਸੀ।
ਗਲ ਘੋਟ ਕੇ ਮਾਰੀ ਹੈ ਜੀ, ਨੀਰੇ 'ਚ ਦੱਬ ਕੇ ਮਾਰੀ ਜੀ। ਹੁਣ ਮੈਨੂੰ ਪਛਤਾਵਾ ਬਹੁਤ ਜ਼ਿਆਦਾ ਜੀ।
ਤੈਨੂੰ ਬੱਚੇ ਦਾ ਨਹੀਂ ਹੋਇਆ ਵੀ ਆਪਣੇ ਪਿੱਛੇ ਇੱਕ?
ਹੁਣ ਹੋ ਰਿਹਾ ਬੱਚੇ ਦਾ ਹੋ ਰਿਹਾ।
ਪੁਲਿਸ ਨੇ ਦੋਸ਼ੀਆਂ ਨੂੰ ਕਾਬੂ ਕਰ ਲਿਆ ਹੈ।
ਥਾਣਾ ਲਹਿਰਾ ਦੇ ਪਿੰਡ ਨੰਗਲਾ ਵਿਖੇ ਇੱਕ ਲੜਕੀ ਸੁਖਜੀਤ ਕੌਰ ਆ, ਜੋ ਕਰੀਬ ਪਟਾਲ ਪਿੰਡ ਦੀ ਵਸਨੀਕ ਸੀਗੀ, ਜੋ ਕਿ ਕਰੀਬ 3 ਸਾਲ ਤੋਂ ਨੰਗਲੇ ਵਿਖੇ ਵਿਆਹੀ ਹੋਈ ਸੀਗੀ, ਜੋ 10 ਤਰੀਕ
ਚਲੀ ਚਲੋ ਤੁਸੀਂ।
ਤੋਂ ਜਿਹੜੀ ਉਹ ਘਰੋਂ ਲਾਪਤਾ ਸੀ, ਜਿਸ ਬਾਰੇ ਸਾਰਾ ਇਲਾਕਾ ਮੀਡੀਆ ਰਾਹੀਂ ਵੀ, ਪੋਸਟਰਾਂ ਰਾਹੀਂ ਵੀ ਉਹਦੀ ਛਾਣਬੀਣ ਕਰਨ 'ਚ ਲੱਗੇ ਹੋਏ ਸੀਗੇ। ਤੇ ਦੌਰਾਨੇ ਛਾਣਬੀਣ ਅਸੀਂ ਵੀ ਜਿਹੜੀ ਪੁਲਿਸ ਪਾਰਟੀ ਨਾਲ ਸ਼ਾਮਲ ਹੋਈ, ਅੱਜ ਪੜਤਾਲ ਤੋਂ ਪਾਇਆ ਗਿਆ ਕਿ ਇਹਦੇ ਜਿਹੜੇ ਸਹੁਰਾ ਪਰਿਵਾਰ ਸੀਗੇ, ਇਹਦਾ ਘਰ ਵਾਲਾ ਲਵਪ੍ਰੀਤ ਸਿੰਘ ਲਵਲੀ ਅਤੇ ਇਹਦਾ ਜਿਹੜਾ ਸਹੁਰਾ ਕਰਮਜੀਤ ਸਿੰਘ ਅਤੇ ਸੱਸ ਸਤਵੀਰ ਕੌਰ ਐਂਡ ਦਿਓਰ ਸੁਮਨਦੀਪ ਸਿੰਘ, ਇਹਨਾਂ ਚਾਰਾਂ ਨੇ ਮਿਲੀ ਭੁਗਤ ਕਰਕੇ ਉਹਨੂੰ ਉਹਦਾ ਗਲਾ ਘੁੱਟ ਕੇ ਮਾਰ ਕੇ ਅਤੇ ਉਹਨੂੰ ਤੂੜੀ ਵਾਲੇ ਜਿਹੜੇ ਕਮਰੇ ਦੇ ਵਿੱਚ ਟੋਏ 'ਚ ਦੱਬ ਦਿੱਤਾ ਸੀਗਾ, ਜਿਹਦੀ ਅਸੀਂ ਇਨਫੋਰਮੇਸ਼ਨ ਵੀ ਸਾਨੂੰ ਮਿਲਦੀਆਂ ਰਹੀਆਂ, ਜਿਹਦੇ 'ਤੇ ਅਸੀਂ ਕਾਰਵਾਈ ਕਰਦੇ ਹੋਏ ਅੱਜ ਮੌਕੇ 'ਤੇ ਸਾਰੀ ਫੋਰਸ ਲਿਜਾ ਕੇ ਸਰਚ ਕੀਤੀ, ਜੋ ਸਾਨੂੰ ਸਮੈਲ ਮਹਿਸੂਸ ਹੋਈ ਤੂੜੀ ਹਟਾਉਣ ਤੋਂ, ਜਿਸ ਤੋਂ ਅਸੀਂ ਤਹਿਸੀਲਦਾਰ ਸਾਹਿਬ ਦੀ ਡਿਊਟੀ ਲਵਾ ਕੇ magistrate, as a magistrate, duty magistrate, dead body ਨੂੰ ਕਬਜ਼ੇ 'ਚ ਲਿਆ ਅਤੇ ਮੁਕੱਦਮਾ ਰਜਿਸਟਰ ਕਰਕੇ ਅਤੇ ਇਹਨਾਂ ਸਾਰਿਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਇਹ ਮਾਰੀ ਕਿਵੇਂ ਸੀ ਜੀ? ਕੀ ਕਾਰਨ ਸੀਗੇ ਇਹਨਾਂ ਦੇ? ਰੀਜ਼ਨ ਕੀ ਸੀ? ਰੰਜਿਸ਼ ਸੀ?
ਇਹ ਇਹਨਾਂ ਦਾ ਘਰ 'ਚ ਕਲੇਸ਼ ਰਹਿੰਦਾ ਸੀਗਾ ਛੋਟੀ ਛੋਟੀ ਗੱਲਾਂ ਪਿੱਛੇ, ਅਤੇ ਜਿਹਦੇ ਕਰਕੇ ਉਹ ਮੁੰਡੇ ਨੇ ਇਹਨਾਂ ਨੇ ਉਹਦੀ ਬਾਕੀ ਟੱਬਰ ਦੀ ਮਿਲੀ ਭੁਗਤ ਨਾਲ ਉਹ ਗਲ 'ਚ ਤਾਰ ਪਾ ਕੇ, ਬੈਟਰੀ ਰਿਚਾਰਜ ਕਰਨ ਵਾਲੀ ਤਾਰ ਹੁੰਦੀ ਜਿਹੜੀ ਲੀਡ, ਉਹਦੇ ਨਾਲ ਗਲ ਘੁੱਟ ਕੇ ਅਤੇ ਮਾਰ ਕੇ ਉਹਨੂੰ ਜਿਹੜਾ ਤੂੜੀ ਦੇ ਵਿੱਚ ਟੋਆ ਪੁੱਟ ਕੇ ਦੱਬ ਦਿੱਤਾ ਸੀਗਾ, ਜੋ ਅਸੀਂ ਅੱਜ ਡਿਊਟੀ ਮੈਜਿਸਟਰੇਟ ਦੀ ਹਾਜ਼ਰੀ 'ਚ ਰਿਕਵਰ ਕਰ ਲਿਆ ਅਤੇ ਲੜਕੀ ਦੇ ਭਰਾ ਦੇ ਬਿਆਨਾਂ 'ਤੇ ਅਸੀਂ ਕੇਸ ਰਜਿਸਟਰ ਕਰਕੇ ਅਗਲੀ ਜਿਹੜੀ ਤਫਤੀਸ਼ ਹੈ, ਇਨਵੈਸਟੀਗੇਸ਼ਨ ਹੈ, ਉਹ ਜਾਰੀ ਕਰਦੇ ਹੋਏ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਅਤੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ।
ਕਿਹਦੇ ਬਿਆਨਾਂ ਤੇ? ਕੀ ਕੀ ਧਾਰਾ ਲਾਈਆਂ ਗਈਆਂ ਜੀ ਇਹਨਾਂ ਤੇ?
ਇਹਦੇ 'ਚ ਕੌਂਸਪੀਰੈਂਸੀ ਦੀ 120 20 ਤੇ 302 Murder ਦੀ।